ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵੈੜ ਸੂਈ ਵੀ ਤੇ ਬਾਕੀ ਚਾਰ ਦਿਖਾਵਾਂਗੇ ਤੁਹਾਨੂੰ ਗੱਬਣਾ, ਡਿਟੇਲ ਵੀਰ ਤੋਂ ਪਾਉਂਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ 99685 30253।
9685 30253।
ਹਾਂਜੀ।
ਜਿਹੜੇ ਵੀਰ ਆਪਾਂ ਪਹਿਲੇ ਨੰਬਰ hf ਵੈੜ ਦੇਖਦੇ ਪਏ ਹਾਂ ਤਾਜੀ ਸੂਈ ਵੀ, ਇਹ ਕਦੋਂ ਕੁ ਸੂਈ ਆ?
ਹਾਂਜੀ। ਇਹ ਸੂਈ ਆ ਵੀਰੇ, ਸਵੇਰੇ 7 ਵਜੇ ਸੂਈ ਆ ਤੇ ਮਗਰ ਵੱਛੀ ਆ ਇਹਦੇ।
ਠੀਕ ਹੈ ਜੀ, ਇਹਦੇ ਦੀ ਬੱਠਲ ਚ ਪਈ ਹੈ।
ਜੇਰ ਕੰਪਲੀਟ ਆ ਤੇ ABS brood ਦੀ ਆਪ ਆ ਇਹ ਤੇ 40 120 ਦੀ ਮਗਰ ਇਹਦੇ ਵੱਛੀ ਆ।
ਸੂਆ ਸੂਈ ਆ ਦੂਸਰਾ?
ਦੂਸਰਾ ਸੂਆ ਜੀ, ਦੰਦਾਂ ਦੀ ਸਿੱਗੀ ਆ।
ਕਿੰਨਾ ਕੁ ਬੋਲਾ ਚੋਇਆ ਸਵੇਰੇ?
ਬੌਲਾ ਮੰਨ ਕੇ ਬੱਚਾ ਰਜਾ ਕੇ 4 4.5 ਕਿਲੋ ਕੱਢਤਾ ਜੀ।
ਠੀਕ ਹੈ, ਅੰਦਾਜ਼ਾ ਲਾ ਸਕੇ ਕਿੰਨਾ ਕੁ ਦੁੱਧ ਹਾਈਐਸਟ ਜਾਓ?
ਪਹਿਲੇ ਨੇ ਦਿੱਤਾ 27 ਤੋਂ 28 ਕਿਲੋ ਦੁੱਧ ਜੀ।
ਠੀਕ ਹੈ।
ਹਾਂਜੀ, ਹੁਣ ਐਤਕੀ 30 ਪਲੱਸ ਦੁੱਧ ਦੇ ਦੂ ਵੱਛੀ ਜੀ।
ਜੱਟ ਸੌਦਾ ਲਾ ਕੇ ਚੱਲੀਏ ਵੀ 27 ਕਿਲੋ ਵਾਲੀ ਹੈਗੀ ਆ।
30 ਕਿਲੋ ਆਪਾਂ ਜੋਖ ਕੇ ਦੇ ਦਾਂਗੇ ਘਰੇ ਦਾ ਬਾਈ।
ਠੀਕ ਹੈ, ਵੱਛੀ ਹੈਗੀ ਆ ਪਿੱਛੇ ਬਰੂਟ ਦੀ?
ਬਸ ABS 40 116 ਦੀ ਜੀ।
ਇਹ ਵੀ 140 116 ਦੀ ਹਨਾ।
ਹਾਂਜੀ।
ਸੋ ਦੇਖੋ ਨਾੜੂਆ ਬਿਲਕੁਲ ਨਾਲ ਆ ਤੇ ਜੇਰ ਪ੍ਰੋਪਰ ਡਰਨਾ ਹਨਾ।
ਹਾਂਜੀ, ਜੇਰ ਦੀ ਆਪਣਾ ਪਈ ਹੈ ਜੇਰ।
ਸੋ ਜੇਰ ਦਾ ਧੜਕ ਹੁੰਦਾ ਬੈਠ ਦੋਸਤ ਗੱਲ ਬੇਫਿਕਰ ਹੋ ਜਾਓ।
ਹਾਂਜੀ।
ਚਵਾਈ ਚ ਇੱਕ ਨੰਬਰ ਆ।
ਚਵਾਈ ਦਾ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਬਾਈ।
ਧਾਰਾ ਮਾਰ ਕੇ ਦਿਖਾ ਦਈਏ ਪਹਿਲਾਂ ਇਹਦੀਆਂ। ਸੋ ਵੀਰੋ ਧਾਰਾ ਦੇਖ ਸਕਦੇ ਹੋ ਪੂਰੀਆਂ ਮੋਟੇ, ਠੀਕ ਆ, ਮੋਟੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ ਹਨਾ।
ਚਵਾਈ ਤਾਂ ਵੀਰੇ ਕੁੱਲੂ ਪੰਪ ਆ ਜਮਾ ਯਾਰ। ਹਾਂਜੀ।
ਤੇ ਵੀਰ ਮੂਹਰਲੇ ਥਣਾਂ ਚੋਂ ਮਾਰਦੀ। ਸੋ ਚਵਾਈ ਦੇਖੋ, ਚਵਾਈ ਦੀ ਓਕੇ ਆ ਤੇ ਬਾਕੀ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਲੇਵਾ ਐਡਾ ਵੱਡਾ ਇਹਦਾ, ਇਹ ਨਿਆਣੇ ਨੂਣੇ ਤੋਂ ਬਿਨਾਂ ਚੋਣ ਵਾਲੀ ਹੋਈ ਆ ਹਨਾ।
ਹਾਂ, ਚਾਹੇ ਨਿਆਣਾ ਪਾ ਬਾਈ ਚਾਹੇ ਨਾ ਪਿਆ, ਥਣਾਂ ਦੀ ਤਾਂ ਆਪਣੀ ਗਾਰੰਟੀ ਹੋਊ ਭਰਾਵਾ ਯਾਰ, ਜੇਰ ਦੀ ਆਪਣੀ ਗਾਰੰਟੀ ਆ, ਥਣਾਂ ਦੀ ਆਪਣੀ ਗਾਰੰਟੀ ਆ।
ਠੀਕ ਹੈ, ਲੈ ਭਾਵੇਂ ਮਗਰ ਥਣਾਂ 'ਚ ਹੋਰ ਮਾਰਦੀ ਪ੍ਰਧਾਨ।
ਲਓ ਜੀ, ਲਓ ਬਾਈ।
ਸੋ ਦੇਖੋ ਚਵਾਈ, ਧਾਰ ਵਾਲੇ ਪਾਸੇ ਬੇਫਿਕਰ ਹੋ ਜਾਓ, ਚਾਰ ਥਣਾਂ ਦੇ ਵਿੱਚੋਂ ਕਿਆ ਬਾਤਾਂ। ਤੇ ਚੰਗੀ ਸੇਵਾ ਕਰ ਲਾਂਗੇ ਆਪਾਂ 30 ਕਿਲੋ ਦੁੱਧ ਪਾ ਦੂ ਧੋਰ ਦੀ ਭਰਾ ਬਾਹਰ ਨੂੰ ਇਹਨੂੰ।
ਤੋਰ ਦੇ ਪੰਮੇ।
ਸੋ ਦੇਖੋ ਜਿਵੇਂ ਜੇਰ ਜੁਰ ਪਈ ਆ, ਚਾਰੂ ਵਗੈਰਾ ਵੀ ਪੂਰੀ ਫੁੱਲ ਆ ਹਨਾ।
ਹਾਂਜੀ, ਚਾਈ ਨੂੰ ਜਿਹੜਾ ਮਰਜ਼ੀ ਛੱਡ ਦੇ,
ਤੇ ਬਾਕੀ ਹੈ ਵੀ ਬੱਚਾ ਇਹਦੇ ਪਿੱਛੇ ਵੱਛੀ ਆ, ਫੀਮੇਲ ਕਾਫ। ਸੋ ਦੇਖ ਸਕਦੇ ਹੋ ਚਾਰੂ ਵਗੈਰਾ ਪੂਰੀ ਫੁੱਲ ਆ, ਜਿਹੜਾ ਕੋ ਮਰਜ਼ੀ ਪਾ ਦਿਓ, ਚਾਰ ਤੇ ਦੰਦੀ ਆ।
ਜਿਹੜਾ ਕੋ ਮਰਜ਼ੀ ਛੱਡ ਦੇ ਬਾਈ, ਉਹੀ ਕੁਛ ਪਾਰ ਆ।
ਠੀਕ ਹੈ, ਸੋ ਜਦੋਂ ਖਾਂਦੀ ਵਗੈਰਾ ਫੇਰ ਵੀ ਦੇਣਾ ਹਨਾ।
ਹਾਂ, ਜਿਵੇਂ ਤਾਜੀ ਸੂਈ ਆ ਯਾਰ, ਘੰਟਾ 2 ਘੰਟੇ ਪਸ਼ੂ ਹੀ ਮੂੰਹ ਲਾਉਂਦਾ ਹਲੇ ਕੱਖਾਂ ਨੂੰ, ਇਹਨੂੰ ਜਿਹੜਾ ਕੋ ਮਰਜ਼ੀ ਛਿੱਟੀ ਚੱਲ।
ਠੀਕ ਹੈ, ਸੋ ਬਾਕੀ ਥਣਾਂ 'ਚ ਵਿੱਥੀ ਬਹੁਤ ਆ ਹਨਾ।
ਹਾਂ, ਥੱਲੇ ਬਹਿ ਕੇ ਲੇਵਾ ਦਿਖਾ ਦੇ ਵੀਰ ਬਣ ਕੇ ਇਹਦਾ ਦੇਖੀ।
ਸੋ ਫੁੱਟ ਫੁੱਟ ਦੀ ਵਿੱਥੀ ਆ ਥਣਾਂ ਦੇ ਵਿੱਚ, ਇਹ ਨਹੀਂ ਗੱਲ ਵੀ ਕਿਸੇ ਪਾਸੇ ਥਣ ਛੋਟਾ ਨਾਲ ਜੋੜਦੀ ਆ। ਤੇ ਕੱਦ ਕਾਠ ਤੇ ਬੇਲ ਬੁੱਲ ਲੰਬਾਈ ਚੌੜਾਈ ਬਹੁਤ ਆ। ਜੇਰ ਡਾਨਾ ਧਾਰਾ ਮਾਰ ਕੇ ਦਿਖਾ ਦੀਆਂ, ਪਿੱਛੇ ਇਹਦੇ ਵੱਛੀ ਆ।
ਹਾਂ,
ਸਵਾਹ ਦੇਖੋ ਲੇਵੇ ਦੇ ਵਿੱਚ ਆਹ ਹੁੰਦਾ ਅਸਲ ਸੇਵਾ।
ਚਾਹੇ ਭਰਾਵਾ ਨਿਆਣਾ ਪਾ ਚਾਹੇ ਨਾ ਪਾ, ਦੇਖੀ ਲੈ ਲੈ, ਚਾਹੇ ਪਾ ਚਾਹੇ ਨਾ ਪਾ।
ਠੀਕ ਹੈ, ਠੰਡੀ ਸੀ ਰੋਕ ਕੇ ਹਨਾ।
ਹਾਂ, ਠੰਡੀ ਸੀ ਲੋਕਿਆ ਜੀ।
ਭਾਵ ਯਾਰ ਇਹਦਾ ਕੀ ਹੋਊਗਾ?
ਭਾ ਮੁੱਲ ਕਰਾਉਣ ਦਾ ਭਰਾਵਾ ਬਾਜ਼ਾਰ ਚ ਤਾਂ ਇਹੋ ਜਿਹੀ ਬੱਸੀ ਦਾ 1.25 ਕਰਿਆ, ਆਪਾਂ 1,05,000 ਦੀ ਬੱਸੀ ਦੇ ਦਾਂ, ਘਰੇ ਬੰਦੇ ਦਾ ਮਾਣ ਤਾਣ ਕਰ ਦਾਂਗੇ।
ਠੀਕ ਹੈ, ਇੱਕ ਪੰਜ ਮਾਨਤਾਨ ਹੋ ਜਾਊਗਾ।
ਹਾਂਜੀ।
ਤੇ ਅੱਗੇ ਦੂਜੇ ਨੰਬਰ ਜਿਹੜੀ ਆ ਵੱਛੀ ਦੇਖੀ ਨੇ ਆਪਾਂ।
ਇਹ ਜੀ ਦੂਜਾ ਸੂਆ ਬੱਸੀ ਆ, ਇਹ ਦਿਨ ਪਏ ਨੇ ਮੰਨ ਕੇ ਚਲੋ 10 ਤੋਂ 12 ਦਿਨ ਹਲੇ।
ਠੀਕ ਹੈ, 10 ਤੋਂ 12 ਦਿਨ
ਪਹਿਲਾਂ ਨੇ ਦੁੱਧ ਦਿੱਤਾ 22 ਤੋਂ 23 ਕਿਲੋ,
ਠੀਕ ਹੈ, ਦੂਸਰਾ ਸੂਆ ਸੂਣ ਨੂੰ 12 ਦਿਨ ਬਾਕੀ ਆ।
12 13 ਦਿਨ ਬਾਕੀ ਨੇ ਜੀ। ਹਾਂਜੀ।
ਇਹ ਲਿਬੜੇ ਲੁਬੜੇ ਜ਼ਿਆਦੇ ਆ ਫਿਰ ਕਿਵੇਂ ਜੇ?
ਉਹ ਛਿਆਲ ਆ ਭਰਾਵਾ, ਹਲੇ ਤਾਂ ਪਸ਼ੂ ਕੋਈ ਨਵਾਇਆ ਤਾਂ ਮੈਨੂੰ ਧੁੱਪ ਨਿਕਲਦੀ ਨਹੀਂ।
ਠੀਕ ਹੈ, ਲੋਕਲ ਆ ਜਿਵੇਂ ਫਾਰਮ ਚੋਂ ਜਿਵੇਂ?
ਨਾ, ਇਹਦਾ ਮੰਨ ਕੇ ਚੱਲੋ ਵੀ ਆਹ ਬੱਸੀ ਤੇ ਉਹ ਬੱਸੀ ਫਾਰਮ ਚ ਨਹੀਂ, ਬਾਕੀ ਦੋਨੇ ਬੱਸੀ ਘਰੇਲੂ ਨੇ।
ਠੀਕ ਹੈ, ਇਹਦਾ ਕਿੰਨਾ ਦੁੱਧ ਮੰਨ ਕੇ ਚੱਲੇ ਬੰਦੇ ਇਸ ਵਾਰ?
ਦੁੱਧ 25 ਕਿਲੋ ਦੇ ਦੂ ਬਈ ਬੱਸੀ ਯਾਰ।
ਭਾਅ ਇਹਦਾ ਕੀ ਹੋਊਗਾ?
ਭਾਅ ਮੁੱਲ ਕਰਾਉਣ ਦਾ ਭਰਾਵਾ ਦਾ 75 ਵਾਲਾ ਬਸ 68,000 ਦੀ ਬੱਸੀ ਦੇ ਦਾਂਗੇ।
68,000 ਦੀ। ਦੁੱਧ ਕਿੰਨਾ ਮੰਨ ਕੇ ਚੱਲੇ?
ਮੈਂ ਕੱਲਾ ਸਾਂਭਣ ਸਾਂਭਣ ਦਾ ਮੁੱਲ ਆ, ਬੱਸੀ 85,000 ਦੀ ਆ।
ਠੀਕ ਹੈ,
ਸਾਂਭਣ ਸਾਂਭਣ ਦੁੱਧ 25 ਕਿਲੋ ਮੰਨ ਕੇ ਲੈ ਲੈ ਕੋਈ ਮਰਜ਼ੀ ਵੀਰ।
ਦੁੱਧ 25 ਕਿਲੋ, ਦੂਸਰਾ ਸੂਆ।
ਹਾਂ ਹਾਂਜੀ
ਤੇ ਅੱਗੇ ਨਾਲ ਆਪਾਂ ਦੇਖੀਏ ਨੇ ਤੇ ਤੀਜਾ ਨੰਬਰ।
ਹਾਂਜੀ, ਇਹ ਦੂਜਾ ਸੂਆ ਜੀ, ਬਸ ਸੂਪੇ ਘੰਟੇ ਨੂੰ ਸੂਪੇ ਸੂਪੇ 2 ਦਿਨ ਕੱਟ ਜੇ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਹਾਂਜੀ, ਇਹਨੇ ਦੁੱਧ ਦਿੱਤਾ ਪਹਿਲਾਂ ਨੇ 17 ਕਿਲੋ ਜੀ।
ਤੇ ਥਣ ਥਣ ਚਾਰੇ ਓਕੇ ਆ?
ਥਣਾਂ ਦੀ ਤਾਂ ਆਪਣੀ ਗਾਰੰਟੀ ਹੋਊ ਭਰਾਵਾ, ਵੀਡੀਓ 'ਚ ਹਰ ਵਾਰੀ ਇਹੀ ਕਹਿਣਾ, ਥਣਾਂ ਦੀ ਆਪਣੀ ਗਾਰੰਟੀ ਹੋਊ।
ਠੀਕ ਹੈ, ਮਾੜਾ ਥੋੜਾ ਥਣ 19 ਕੀ ਦੇਖਣ ਛੋਟਾ ਦਿਖਾਈ ਦਿੰਦਾ।
ਨਾ ਨਾ ਭਾਲਾ ਵੀਰੇ ਉਰਲੇ ਪਾਸੇ ਪਰਲੇ ਪਾਸੇ, ਕਦੇ ਉਰਲੇ ਪਾਸੇ ਕਰ ਦਿੰਦੀ, ਕਦੇ ਪਰਲੇ ਪਾਸੇ ਕਰ ਦਿੰਦੀ ਆ।
ਠੀਕ ਹੈ, ਸੋ ਆਹ ਦੇਖੋ ਥਣ ਇੱਕੋ ਭਲਾ ਪਾ ਜਾਂਦੀ ਹੈ ਹਨਾ।
ਹਾਂਜੀ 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 ਹਾਂਜੀ।
ਇਹਦੀ ਰੇਂਜ ਕੀ ਹੋਊਗੀ?
ਇਹਦਾ ਮੁੱਲ ਜਿਹੜਾ ਕੋਈ ਮਰਜ਼ੀ 65,000 ਦੀ ਬੱਸੀ ਇਹ ਦੇ ਦਾਂਗੇ ਬਾਈ।
ਕਿੰਨਾ ਦੁੱਧ ਮੰਨ ਕੇ ਚੱਲੇ?
ਦੁੱਧ 18-19 ਕਿਲੋ ਮੰਨ ਕੇ ਲੈ ਲੈ ਕੋਈ ਮਰਜ਼ੀ।
18-19 ਕਿਲੋ, 65,000 ਦਾ ਭਾਅ, ਮਾਨਤਾਨ ਕਰ ਦਾਂਗੇ।
ਹਾਂ, 65,000 ਦਾ ਭਾਅ ਜਾਂ ਮਾਣ ਤਾਣ ਕਰਾਂਗੇ ਬਾਈ ਘਰੇ ਬੰਦੇ ਦਾ।
ਤੇ ਅੱਗੇ ਆ ਗਿਆ ਚੌਥਾ ਨੰਬਰ ਬੱਛੀ।
ਇਹ ਦੋ ਦੇ ਦੰਦ ਚੱਕਦੀ ਹੈ ਵੀਰੇ ਹਲੇ, ਇਹਨੂੰ ਖੀਰੀ ਵੀ ਮੰਨ ਸਕਦਾ, ਦੋਂਦੀ ਵੀ ਮੰਨ ਸਕਦਾ, ਦੋ ਦੇ ਦੰਦ ਚੱਕਦੀ ਹੈ ਹਲੇ।
ਠੀਕ ਹੈ, ਲੇਵਾ ਪੂਰਾ ਕੰਪੈਕਟ ਆ ਨਾ।
ਜਮਾ ਕੰਪੈਕਟ ਆਰਡਰ, ਜਮਾ ਸ਼ੀਲ ਠੰਡੀ ਵੀਰੇ।
ਠੀਕ ਹੈ,
ਆਹ ਦੇਖੋ ਆ ਕੇ ਲੈ, ਹਲੇ ਬੱਸੀ ਦਾ ਦਿਨ ਪੈਣੇ 15।
15 ਦਿਨ ਸੂਣ ਚ ਬਾਕੀ।
ਹਾਂ, ਦੁੱਧ ਬੱਸੀ 20 ਪਲੱਸ ਦੇ ਦੂ ਜੀ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ? 20 ਕਿਲੋ ਦੁੱਧ, ਮੂੰਹੋਂ ਦੋਂਦੀ, ਕਿੰਨੇ ਭਾਅ 'ਚ?
ਹਾਂ, ਭਾ ਇਹਦਾ ਵੀ ਮੁੱਲ ਜੀ ਜਿਹੜਾ ਕੋਈ ਮਰਜ਼ੀ 65,000 ਦੀ ਬੱਸੀ ਇਹ ਦੇ ਦਾਂਗੇ।
65,000 ਦੀ, ਦੁੱਧ 20 ਕਿਲੋ ਦੁਬਾਰਾ।
ਹਾਂ, ਤੂੰ ਬੱਸੀ ਦਾ ਕੱਦ ਕਾਠ ਦੇਖ ਬਈ ਯਾਰ,
ਸੋ ਦੇਖੋ ਸਾਈਜ਼ ਵਗੈਰਾ ਪੂਰਾ ਫੁੱਲ ਆ, ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ।
2 ਦਿਨਾਂ ਤੇ ਚੱਕਦੀ ਹੈ ਬਈ ਹਲੇ।
ਠੀਕ ਹੈ, ਲੇਵਾ ਪੂਰਾ ਸਾਫ ਸੁਥਰਾ ਜਮਾ, ਇਹ ਨਹੀਂ ਗੱਲ ਵੀ ਕਿਸੇ ਪਾਸੇ ਹੱਥ ਥਰਾ, ਸਾਈਜ਼ ਵਗੈਰਾ।
ਫੁੱਲ ਵੱਡੀਆਂ ਨੇ ਬਈ ਯਾਰ, ਦੇਖ ਲੈ ਤੂੰ ਆਪ ਤੇਰੇ ਸਾਹਮਣੇ ਆ।
ਜਿਵੇਂ ਆਪਾਂ ਭਾਅ ਕੀਤਾ ਤਾਂ 65,000 ਹਨਾ ਦੇਵਾਂਗੇ।
ਜੇ ਬਾਜ਼ਾਰ ਵੀ ਤਿਆਰ ਹੋਈਦਾ ਬਈ 85 ਮੰਗੀ ਚੱਲੋ, ਗੱਲਾਂ ਦਾ ਕੀ ਫਾਇਦਾ ਯਾਰ,
ਜੇ ਆਪਾਂ ਜੱਟ ਸੌਦਾ ਲੈ ਕੇ ਜਿੱਦੇ ਬੱਚੀ ਜੰਮ ਵੀ ਲੱਖ ਰੁਪਏ ਦਾ ਖਾ ਜਾਂਦੀ ਹੈ।
ਖਾ ਜਾਂਦੇ ਬਈ ਯਾਰ।
ਇਹ ਤਾਂ ਇੱਕ ਤਰ੍ਹਾਂ ਦੇ ਬੰਦਾ ਗੱਲੇ 'ਚ ਰੁਪਏ ਪਾਈਗਾ ਜੇ ਇਕੱਠੇ ਕਰਕੇ ਦੇ ਦੇ ਕੱਢ ਕੇ।
ਹਾਂ ਥਣ ਲੇਵਾ ਦੇਖ ਕਿੰਨਾ ਸਾਫ ਆ।
ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ, ਇਹ ਤਾਂ ਸਹੀ ਗੱਲ ਆ ਬਾਈ।
ਤੇ ਅੱਗੇ ਆ ਗਈ ਪੰਜਵੇਂ ਨੰਬਰ ਤੇ।
ਪਹਿਲਣ ਵੱਸੀ ਆ ਬਈ ਇਹ।
ਠੀਕ ਹੈ,
ਹਾਂਜੀ, ਇਹਦੇ ਦਿਨ ਪੈਣੇ 20 ਹਲੇ।
20 ਦਿਨ ਸੂਣ ਚ ਬਾਕੀ, ਦੰਦੋਂ ਹੋ ਚੌਗੀ।
ਹਾਂਜੀ, ਦੰਦ ਤਾਂ ਬਾਈ ਭਰਾ ਪੱਟੇ ਨਹੀਂ, ਹੁਣੀ ਆਈ ਆ ਹਲੇ ਆਪਣੇ ਕੋਲ ਤਾਂ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੀਏ ਇਹਦਾ?
ਹਾਂ, ਦੁੱਧ ਬੱਸੀ ਬਾਹਰ ਵਾਲੀ 25-26 ਕਿਲੋ ਦੁੱਧ ਦੇ ਦੂ ਬਈ ਯਾਰ ਪਹਿਲਣ ਬੱਸੀ।
25-26 ਕਿਲੋ, ਪੰਜਵੇਂ ਨੰਬਰ ਤੇ ਆ ਗਈ ਪਲੂਣ, ਪਹਿਲਾ ਸੂਆ ਸੂੰਦੀ ਪਈ ਆ ਤੇ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ।
ਹਾਂ,
ਬਾਕੀ ਕੱਦ ਕਾਠ ਸਾਈਜ਼ ਵਗੈਰਾ ਓਕੇ ਆ ਪੂਰਾ।
ਪੈਠ ਪੂੜਾ ਦੇਖ ਗਾਂ ਦਾ ਬਾਈ ਯਾਰ।
ਠੀਕ ਹੈ, ਇਹਦੀ ਰੇਂਜ ਕੀ ਹੋਊਗੀ?
ਇਹਦਾ ਮੁੱਲ ਜਿਹੜਾ ਕੋਈ ਮਰਜ਼ੀ ਕਰਾਇਆ 85,000 ਦੀ ਬੱਸੀ ਇਹ ਦੇ ਦਾਂਗੇ।
85,000 ਦੀ ਪੰਜਵੇਂ ਨੰਬਰ ਵਾਲੀ।
ਹਾਂ, ਫੁੱਲ ਵੱਡੀ ਆ ਬਾਈ ਯਾਰ, ਪਿੱਠ ਪੁੱਠ ਦੇਖ ਬੱਸੀ ਕਿੰਨੀ ਆ।
ਠੀਕ ਹੈ, ਸੋ ਆਪਾਂ ਪੰਜ ਬੜਾ ਦਿਖਾ ਦੇ ਤੁਹਾਨੂੰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।